ਬੋਲੇ ਸੋ ਨਿਹਾਲ।
Indian National Congress ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਸੰਗਤ ਸਿੰਘ ਜੀ ਗਿਲਜੀਆਂ
ਜਿੰਦਾਬਾਦ।
ਪਿੱਛੇ ਮੇਰਾ ਭਰਾ।
ਮੈਂ ਸਭ ਦਾ ਬਹੁਤ ਧੰਨਵਾਦ ਦੇ ਰਹੀ ਹਾਂ, ਜਨਤਾ ਦਾ ਬਹੁਤ ਧੰਨਵਾਦੀ ਹਾਂ ਮੈਂ, ਜਿਨ੍ਹਾਂ ਨੇ ਮੈਨੂੰ ਜਿਤਾਇਆ। ਮੇਰੀਆਂ ਭੈਣਾਂ ਨੇ, ਮੇਰੇ ਬਜ਼ੁਰਗਾਂ ਨੇ, ਮੈਨੂੰ ਮੁਕੇਰੀਆਂ ਦੇ ਲੋਕਾਂ ਨੇ ਬਹੁਤ ਸਤਿਕਾਰ ਦਿੱਤਾ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ।
ਮੁਕੇਰੀਆਂ ਦੇ ਲੋਕਾਂ ਨੇ ਹੱਥ ਮਜ਼ਬੂਤ ਕੀਤੇ ਨੇ, ਇੰਦੂ ਬਾਲਾ ਨੂੰ ਜਿਤਾਇਆ ਹੈ। ਅਸੀਂ ਜਿਹੜੀ ਡਿਵੈਲਪਮੈਂਟ ਦੇ ਰਹਿੰਦੇ ਕੰਮ ਆ, ਕੈਪਟਨ ਅਮਰਿੰਦਰ ਸਿੰਘ ਨੇ ਜੋ ਜੋ ਵਾਅਦੇ ਕੀਤੇ ਨੇ, ਗਿਲਜੀਆਂ ਸਾਹਿਬ ਨੇ ਜੋ ਵਾਅਦੇ ਕੀਤੇ ਨੇ, ਅਸੀਂ ਪੂਰੇ ਕਰਾਂਗੇ।
ਅੱਜ ਦੀ ਇਸ ਸ਼ਾਨਦਾਰ ਜਿੱਤ ਤੇ ਕੈਪਟਨ ਅਮਰਿੰਦਰ ਸਿੰਘ ਜੀ, ਸਾਡੇ ਮੁੱਖ ਮੰਤਰੀ ਪੰਜਾਬ, ਤੇ ਸਾਡੇ ਭੈਣ ਜੀ ਇੰਦੂ ਬਾਲਾ ਜੀ, ਨਵ ਨਿਯੁਕਤ ਐਮਐਲਏ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹ ਜਿਹੜੀ ਜਿੱਤ ਹੈ, ਬਹੁਤ ਸ਼ਾਨਦਾਰ ਜਿੱਤ ਹੈ। ਔਰ ਖਾਸ ਤੌਰ ਤੇ ਸਰਦਾਰ ਸੰਗਤ ਸਿੰਘ ਗਿਲਜੀਆਂ ਜੀ, ਉਹਨਾਂ ਦੀ ਸਮੁੱਚੀ ਟੀਮ, ਮੰਤਰੀ ਸਾਹਿਬਾਨ ਔਰ ਸਾਡੇ ਐਮਐਲਏ ਸਾਹਿਬਾਨ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵੋਟਰ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਮੈਂ ਸਮਝਦਾ ਕਿ ਵੋਟਰਸ ਨੇ ਸ਼੍ਰੀ ਰਜਨੀਸ਼ ਬੱਬੀ ਜੀ ਨੂੰ, ਡਾਕਟਰ ਕੇਵਲ ਕ੍ਰਿਸ਼ਨ ਜੀ ਨੂੰ ਇਹ ਸ਼ਾਨਦਾਰ ਜਿੱਤ ਦੇ ਨਾਲ ਸੱਚੀ ਸ਼ਰਧਾਂਜਲੀ ਦਿੱਤੀ ਹੈ। ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।